ਵਧੀਆ ਪੂਰੀ 2.5 ਫੁੱਟ ਮੋਟੀ, ਜਿਹੜੀ ਆਪਾਂ ਕਹਿੰਦੇ ਆ ਸਪੈਸ਼ਲ ਛੁਰੀ, ਝਿਰੀ ਵਾਸਤੇ ਇਹੀ ਜ਼ਿਆਦਾ ਛੁਰੀ ਕੰਮ ਕਰਦੀ ਆ। ਕਿਉਂ ਮਾੜੀ ਛੁਰੀ ਗਾਡਰਾਂ ਗੁਡਰਾਂ ਤੇ ਲੱਗ ਕੇ ਕਈ ਵਾਰੀ ਮਾੜੀ ਮੋਟੀ ਵਿੰਗੀ ਹੋ ਜਾਂਦੀ। ਕਰਾਹਿਆਂ ਬਾਰੇ ਜਾਣਕਾਰੀ ਲਈ ਆਪਾਂ ਤੋਂ 8 ਫੁੱਟ 26 ਇੰਚੀ, 25 ਇੰਚੀ। ਫਿਰ ਬਾਈਆਂ ਨੇ ਇਹ ਕਰਾਹ ਤੇ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਸੋ ਬਾਈ, ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਰਾਹ ਬਾਰੇ। ਸੋ ਆਪਾਂ ਪਹਿਲਾਂ ਵੀਡੀਓ ਪਾਈ ਸੀ ਵੀ ਆਪਣੇ ਕੋਲ ਸਟਾਕ ਅਵੇਲੇਬਲ ਪਿਆ ਕਰਾਹਾਂ ਦਾ। ਸੋ ਆਪਣੇ ਕੋਲ ਬਾਈ ਅੱਜ ਪਹੁੰਚੇ ਸੀ ਮਹਿਰਾਜ ਪਿੰਡ ਤੋਂ। ਮਹਿਰਾਜ ਪਿੰਡ ਤੋਂ ਪਹੁੰਚੇ ਸੀ ਤੇ ਬਾਈਆਂ ਕੋਲੇ ਨਿਊ ਹਾਲੈਂਡ ਟਰੈਕਟਰ ਸੀ ਤੇ ਬਾਈ ਕਹਿੰਦੇ ਵੀ ਆਪਾਂ ਨੂੰ ਝਿਰੀ ਵਾਸਤੇ ਕਰਾਹ ਚਾਹੀਦਾ ਬਾਈ, ਆਪਾਂ ਮਿੱਟੀ ਚੱਕਣੀ ਆ, ਖੱਡਾ ਲਾਉਣਾ। ਸੋ ਆਪਾਂ ਪਹਿਲਾਂ ਬਾਈਆਂ ਨੂੰ ਉਹ ਕਰਾਹਾਂ ਬਾਰੇ ਵੀ ਜਾਣਕਾਰੀ ਦਿੱਤੀ ਸੀ। ਬਾਈਆਂ ਨੇ ਸਾਰੇ ਕਰਾਹਾਂ ਬਾਰੇ ਜਾਣਕਾਰੀ ਲਈ ਆਪਾਂ ਤੋਂ, 8 ਫੁੱਟ 26 ਇੰਚੀ, 25 ਇੰਚੀ। ਫਿਰ ਬਾਈਆਂ ਨੇ ਇਹ ਕਰਾਹ ਤੇ ਆ ਗਏ। ਬਾਈ ਕਹਿੰਦੇ ਵੀ ਆਹ ਕਰਾਹੇ ਦਾ ਸਾਈਜ਼ ਵੀ 8 ਫੁੱਟ 27 ਇੰਚੀ ਹੈ ਬਾਈ। ਬਾਕੀ ਇਹਦੇ ਵੀਰੇ ਇਹ 'ਚ ਡਿਫਰੈਂਟ ਇਹ ਸੀਗਾ ਵੀ ਇਹ 'ਚ ਜਿਸਤੀ ਚਾਦਰ ਲੱਗੀ ਹੋਈ ਸੀਗੀ। ਸੋ ਜਦੋਂ ਬਾਈ ਆਪਣੇ ਕੋਲੇ ਪਹੁੰਚੇ, ਬਾਈਆਂ ਨੂੰ ਇਹ ਕਰਾਹਾ ਪਸੰਦ ਆਇਆ ਤਾਂ ਬਾਈਆਂ ਕਹਿੰਦੇ ਵੀ ਬਾਈ ਸਾਨੂੰ ਅੱਜ ਹੀ ਚਾਹੀਦਾ। ਸੋ ਆਪਾਂ ਅੱਜ ਹੀ, ਸੋ ਇਹਦੇ ਅੱਗੇ ਪੇਂਟ ਹੋਇਆ ਹੋਇਆ ਸੀ, ਮੁਕੰਮਲ ਸੀਗਾ। ਬੈਕ ਸਾਈਡ ਪੇਂਟ ਰਹਿੰਦਾ ਸੀ, ਕਿਉਂਕਿ ਅਗਲੇ ਨੇ ਟਰੈਕਟਰ ਦੇ ਨਾਲ ਦਾ ਪੇਂਟ ਕਰਾਉਣਾ ਹੁੰਦਾ, ਤਾਂ ਕਰਕੇ ਬੈਕ ਸਾਈਡ ਆਪਾਂ ਆਪਸ਼ਨ ਰੱਖਦੇ ਹਾਂ ਪੇਂਟ ਦੀ। ਸੋ ਉਸ ਤੋਂ ਬਾਅਦ ਬਾਈ ਕਹਿੰਦੇ ਵੀ ਆਪਣੇ ਕੋਲ ਨਿਊ ਹਾਲੈਂਡ ਟਰੈਕਟਰ ਆ ਤੇ ਫਿਰ ਆਪਾਂ ਇਹਦੇ ਤੇ ਨਿਊ ਹਾਲੈਂਡ ਨਾਲ ਦਾ ਹੀ ਰੰਗ ਅਪਲਾਈ ਕਰਾਤਾ ਮੁੰਡੇ ਨੂੰ ਸੱਦ ਕੇ। ਸੋ ਹੁਣ ਆਪਾਂ ਰੇਹੜੀ ਵਾਲਾ ਵੀਰ ਆ ਗਿਆ ਤਾਂ ਬਾਈ ਕਹਿੰਦੇ ਸਾਨੂੰ ਅੱਜ ਹੀ ਡਿਲੀਵਰੀ ਚਾਹੀਦੀ ਆ। ਸੋ ਆਪਾਂ ਅੱਜ ਡਿਲੀਵਰ ਕਰਾ ਰਹੇ ਹਾਂ ਉਹਨਾਂ ਨੂੰ ਕਰਾਹਾ, ਮਹਿਰਾਜ ਪਿੰਡ ਭੇਜਣਾ ਕਰਾਹਾ ਆਪਾਂ। ਸੋ ਬਾਈਆਂ ਨੇ ਅੱਜ ਸਾਡੇ ਕੋਲ ਆਰਡਰ, ਅੱਜ ਹੀ ਬਾਈ ਲੈਣ ਆਏ ਸੀ, ਅੱਜ ਹੀ ਆਰਡਰ ਹੋਇਆ ਸੀ ਤੇ ਅੱਜ ਹੀ ਆਪਾਂ ਉਹਨੂੰ ਰਿਸੀਵ ਕਰਾ ਰਹੇ ਹਾਂ ਡਿਲੀਵਰੀ। ਸੋ ਬਾਕੀ ਹੋਰ ਜਾਣਕਾਰੀ ਲਈ, ਵਧੇਰੇ ਜਾਣਕਾਰੀ ਲਈ ਆਪਣੇ ਪੇਜ ਤੇ ਬਣੇ ਰਹੋ, ਨਵੀਆਂ ਨਵੀਆਂ ਅਪਡੇਟ ਦਿੰਦੇ ਰਵਾਂਗੇ। ਬਾਕੀ ਆਪਣੇ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਤੁਸੀਂ ਕਰਾਹ ਦੀ ਤੁਹਾਨੂੰ ਡਿਟੇਲ ਦੇ ਦਿੰਦੇ ਹਾਂ ਥੋੜੀ ਜਿਹੀ ਬਰੀਕੀ 'ਚ। ਵਧੀਆ ਕਰਾਹਾ ਵੀਰੇ, 2.5 ਇੰਚੀ ਬੀਮ ਲੱਗੇ ਇੱਕੋ ਜਿਹੇ, ਵਧੀਆ ਵਧੀਆ ਛੁਰੀ ਲੱਗੀ ਹੋਈ ਹੈ, ਜਿਹੜੀ ਸਪੈਸ਼ਲ ਛੁਰੀ ਦੀ ਆਪਾਂ ਗੱਲ ਕਰਦੇ ਹੁੰਦੇ ਆ। ਵਧੀਆ ਵਧੀਆ ਪੂਰੀ 2.5 ਫੁੱਟ ਮੋਟੀ, ਜਿਹੜੀ ਆਪਾਂ ਕਹਿੰਦੇ ਆ ਸਪੈਸ਼ਲ ਛੁਰੀ, ਝਿਰੀ ਵਾਸਤੇ ਇਹੀ ਜ਼ਿਆਦਾ ਛੁਰੀ ਕੰਮ ਕਰਦੀ ਆ। ਕਿਉਂ ਮਾੜੀ ਛੁਰੀ ਗਾਡਰਾਂ ਗੁਡਰਾਂ ਤੇ ਲੱਗ ਕੇ ਕਈ ਵਾਰੀ ਮਾੜੀ ਮੋਟੀ ਵਿੰਗੀ ਹੋ ਜਾਂਦੀ ਆ। ਸੋ ਜਿਹੜੇ ਝਿਰੀ ਤੇ ਕਰਾਹਾ ਚੱਲਦਾ ਜ਼ਿਆਦਾਤਰ, ਸੋ ਆਪਾਂ ਉਹਨਾਂ ਦੇ ਇਹੀ ਛੁਰੀ ਅਪਲਾਈ ਕਰਦੇ ਆ। ਸੋ ਹੋਰ ਜਾਣਕਾਰੀ ਲਈ ਵੀਰੇ ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਉਹਦੇ ਤੇ ਕੰਟੈਕਟ ਕਰ ਸਕਦੇ ਹੋ। ਸੋ ਧੰਨਵਾਦ ਵੀਰੇ। ਵਿੱਚ ਜਾਓ, ਵਿੱਚ ਦੋਨੇ ਤੁਸੀਂ। ਚਲੋ ਥੋੜਾ ਅੱਗੇ ਹੋ ਜਾਓ ਹੋਰ।
मर्द को दर्द नहीं होता। ਚੱਲ ਚੱਲ।
ਸੈੱਟ ਕਰ ਲਾ ਮਾੜਾ ਜਿਹਾ। ਬਸ। ਨਾ ਨਾ, 8 ਫੁੱਟ ਹੀ ਆ ਸਾਈਜ਼। ਕੀ ਬਾਈ ਕਹਿੰਦੇ ਸੀ ਅੱਜ ਡਿਲੀਵਰੀ ਕਰਾਉਣੀ ਆ, ਸੋ ਆਪਾਂ ਬੰਦਾ ਸੱਦਿਆ ਰੇਹੜੀ ਵਾਲਾ, ਜਿਹੜਾ ਆਪਣਾ ਬੰਦਾ ਆਏ ਵਾਰੀ ਜਾਂਦਾ ਕਰਾਹ ਛੱਡਣ। ਵਧੀਆ ਬੰਦਾ, ਕਿਉਂਕਿ ਵੀਰੇ ਇਹੋ ਜਿਹੇ ਕੰਮ 'ਚ ਥੋੜਾ ਜਿਹਾ ਦੇਖਣਾ ਹੀ ਪੈਂਦਾ, ਜਿਹੜਾ ਬੰਦਾ ਡੇਲੀ ਜਾਂਦਾ, ਇਮਾਨਦਾਰ ਬੰਦਾ, ਉਹੀ ਬੰਦੇ ਨੂੰ ਭੇਜਣਾ ਪੈਂਦਾ ਅਗਲੇ ਸਾਨੂੰ ਡਿਲੀਵਰ ਕਰਾਉਣਾ। ਸੋ ਆਪਾਂ ਤੁਸੀਂ ਦੇਖ ਰਹੇ ਹੋ ਕਰਾਹ ਲੋਡ ਹੋ ਚੁੱਕਿਆ। ਸੋ ਹੁਣ ਬੰਦਾ ਜਾਊਗਾ ਇੱਥੋਂ, ਬੰਦਾ ਮਹਿਰਾਜ ਕਰਾਹ ਛੱਡ ਆਊਗਾ। ਸੋ ਬਾਕੀ